ਆਉਂਦੇ ਹੁੰਦੇ ਸੀ ਨਾ, ਪ੍ਰੀ ਵੈਡਿੰਗ ਵੀ ਇੱਥੇ ਹੁੰਦੀਆਂ ਸੀ।
ਹਾਂਜੀ। ਅੱਛਾ ਜੀ।
ਤੇ ਉਹ ਪਹਿਲਾਂ ਨਹੀਂ ਤੇ ਬੜੇ ਦਿਨਾਂ ਦੀ ਡਟੀ ਹੋਈ ਸੀ ਇੱਥੇ।
ਅੱਛਾ ਜੀ। ਅੱਛਾ, ਫਿਰ ਮਜਬੂਰੀ ਨਾਲ ਛੱਡਣਾ ਪਿਆ ਘਰ?
ਹਾਂਜੀ।
ਮਜਬੂਰੀ ਨਾਲ ਛੱਡਣਾ ਪਿਆ ਜੀ?
ਇਹ ਇਸ ਘਰ ਦੇ ਵਿੱਚ ਫੈਮਿਲੀ ਆ ਜੀ। ਨਹੀਂ, ਇਹ ਰਹਿ ਰਹੇ ਆ।
ਅੱਛਾ ਜੀ।
ਅੱਛਾ, ਉੱਚਾ ਥੋੜਾ ਜਿਹਾ। ਆਹ ਵੇਖੋ, ਘਰ ਟਰੈਕਟਰ ਵਗੈਰਾ ਸਾਰੇ ਡੁੱਬੇ ਹੋਏ ਆ।
ਅੱਛਾ। ਹਾਂਜੀ।
ਇਹਦਾ ਮਕਾਨ ਉੱਚੇ ਪਾਏ ਕਰਕੇ ਬਚਾਅ ਵਾ।
ਵਾਹਿਗੁਰੂ।
ਇਹ ਜੀ ਪਰਿਵਾਰ ਫੈਮਿਲੀ ਵਿੱਚ ਰਹਿੰਦੇ ਨੇ।
ਅੱਛਾ ਜੀ।
ਉਹ ਭਾਬੀ, ਗੁੱਡੀਆ ਕਿੱਥੇ ਆ? ਸਾਡੇ ਮੈਂ ਮਿਲਾਉਣਾ ਹੀ ਆਏ ਸੀ।
ਅੱਛਾ। ਉਹ ਕਿਸ਼ਤੀਆਂ ਲੈ ਕੇ ਖੜੇ ਸਾਡੇ ਪਹਿਲਾਂ।
ਇਹ ਭਾਜੀ ਉਹਨਾਂ ਨੂੰ ਇੱਕ ਚੀਜ਼ ਵਿਖਾਉਣੀ ਆ, ਸਰਪ੍ਰਾਈਜ਼ ਦੇਣਾ ਲਾਗੇ ਜਾ ਕੇ, ਤੇ ਦੁੱਖ ਵੀ ਹੋਊਗਾ ਤੇ ਖੁਸ਼ੀ ਵੀ ਹੋਊਗੀ।
ਹੈਲੋ।
ਅੱਛਾ, thank you.
ਇਹ ਮੇਰਾ ਘਰ ਹੈ ਜੀ, ਸਰਪੰਚ ਸਾਹਿਬ ਦੇ।
ਅੱਛਾ, ਆਹ ਆਪਣਾ ਘਰ ਹੈ।
ਹਾਂਜੀ ਹਾਂਜੀ। ਤੇ ਮੈਂ ਫਿਰ ਰਾਤ ਨੂੰ ਇੱਕ ਛੋਟੇ ਜਿਹੇ ਫਾਰਮ ਤੇ ਲੈ ਕੇ ਜਾਂਦਾ ਵਾ ਅਗਲੇ ਦੇ ਨੇੜੇ।
ਠੀਕ ਹੈ।
ਵੀ ਪਹਿਲਾਂ ਵੀ ਪਾਣੀ ਆਇਆ ਕਦੇ? ਹਾਂਜੀ ਹਾਂਜੀ।
ਇਹ ਤੁਹਾਡਾ ਘਰ ਹੈ?
ਹਾਂਜੀ, ਸਰਪੰਚ ਸਾਹਿਬ ਦਾ ਘਰ ਹੈ।
ਤੇਈ ਚ ਵੀ ਪਾਣੀ ਆਇਆ ਸੀ ਇੱਥੇ।
ਤੇ ਵੀ ਉੱਨੀ ਵੀ
ਇਹ ਵੀ ਹੈ।
ਦੋ ਸਾਲ ਬਾਅਦ ਆਈ ਜਾਂਦਾ।
ਇਹ ਸਾਰਾ ਸਿਸਟਮ ਜਿਵੇਂ ਠੀਕ ਹੋਣ ਨੂੰ ਕਿੰਨਾ ਟਾਈਮ ਲੱਗੂਗਾ?
ਦੇਖੋ ਭੈਣ ਜੀ, ਪਿਛਲੀ ਵਾਰੀ ਤਿੰਨ ਸਾਲ ਉੱਥੇ, ਸੌਰੀ, ਤਿੰਨ ਮਹੀਨੇ ਲੱਗੇ ਸੀ, ਤੇ ਹੁਣ ਦੇਖੋ ਕਿੰਨਾ ਲੱਗਦਾ ਜੀ।
ਅੱਛਾ ਜੀ।
ਮਿਹਰ ਕਰੇ ਪਰਮਾਤਮਾ।
ਬਹੁਤ ਔਖਾ ਵਾ।
ਮਿਹਰ ਕਰੇ ਜੀ, ਵਾਹਿਗੁਰੂ ਮਿਹਰ ਕਰੇ ਦਾਤਾ।
ਹੈਲੋ, ਹਾਂਜੀ।
ਸੋ ਘਰਾਂ ਦੇ ਵਿੱਚ ਇਦਾਂ ਕਿਸ਼ਤੀਆਂ ਰਾਹੀਂ ਜਾ ਕੇ ਦੇਖਿਆ ਜਾਂਦਾ ਤੇ ਮੈਂ ਸਭ ਅੱਖਰ ਚੈਨਲ ਵਾਲਿਆਂ ਦਾ ਵੀ ਬਾਈ ਹੁਣਾਂ ਦਾ ਧੰਨਵਾਦ ਕਰਦਾ, ਰਵਨੀਤ ਹੁਣਾਂ ਦਾ ਵੀ ਬਾਈ ਹੁਣੀ ਸਲੂਟ ਆ।
ਉਹਨੂੰ ਫਿਰ ਰਸਤੇ ਦਾ ਕਿਵੇਂ ਪਤਾ ਕਿ ਜਿਵੇਂ ਮਰਜ਼ੀ ਆ ਸਕਦੇ ਆ। ਅੱਗੇ ਇੱਕ ਦਿਨ ਪੱਤਰਕਾਰ ਨੇ ਮੇਰੀ ਇੰਟਰਵਿਊ ਕੀਤੀ।
ਹੈਂ? ਹਾਂਜੀ, ਉੱਧਰਲੇ ਖੋਲ ਤੇ ਨਾ ਜਿਹੜੇ ਗੇਟ ਖੋਲ ਤੇ ਹੁਣ ਦੇਖੋ ਪਾਣੀ ਥੱਲੇ ਉਤਰ ਰਿਹਾ ਤੇ।
ਉਹ ਆਂਟੀ ਕੋਲ ਤਿੰਨ ਚਾਰ ਘਰਾਂ ਦੀਆਂ ਬੁੜੀਆਂ ਰਹਿੰਦੀਆਂ ਸੀ ਜਿਨ੍ਹਾਂ ਦੇ ਘਰ ਡੁੱਬੇ ਆ।
ਅੱਛਾ,
ਹਾਂਜੀ ਹਾਂਜੀ, ਉਹ ਰਹਿੰਦੀਆਂ ਸੀ ਸਾਰੀਆਂ।
ਉਹਨਾਂ ਦੇ ਘਰ 'ਚ ਪਾਣੀ ਆਇਆ।
ਤੇ ਇਹ ਸਰਪੰਚ ਸਾਹਿਬ ਦਾ ਘਰ ਆ ਗਿਆ।
ਹਾਂਜੀ।
ਆ ਕੀ ਚੀਜ਼ ਆ ਵੀ?
ਇਹ ਉਹ ਮਸ਼ੀਨ ਦੇ ਅੱਗੇ ਬੂਟੀ ਕੱਢਣ।
ਹਾਏ, ਇਹ ਪੋਪਲਾਈਨ ਮਸ਼ੀਨ ਦੀ ਆ, ਚੈਨ ਵਾਲੀ ਮਸ਼ੀਨ ਦਾ ਨਾ, ਡਰੇਨ ਚੋਂ ਬੂਟੀ ਕੱਢਣ ਵਾਲਾ।
ਅੱਛਾ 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 ਅੱਛਾ। ਓਕੇ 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 ਓਕੇ।
ਹੁਣ ਇੱਥੇ ਰੁਕਣਾ ਆਪਾਂ।
ਹਾਂ, ਚਲੋ ਦੇਖ ਲਓ, ਆ ਹੁਣ ਪਹੁੰਚ ਚੁੱਕੇ ਆ ਜੀ ਅਸੀਂ ਪਰਮਜੀਤ ਬਾਈ ਕੇ ਘਰੇ ਤੇ ਝੋਨਾ। ਸੋ ਸਰਪੰਚ ਸਾਹਿਬ ਕੇ ਘਰੇ ਪਹੁੰਚ ਗਏ ਜੀ।
ਧੋਲੀ ਇੱਥੇ, ਧੋਲੀ ਆ, ਧੋਲੀ ਆ।
ਆਹ ਰਸਤਾ ਹੈ।
ਰਸਤਾ।
ਐਂ ਘੁਮਾ ਲਓ। ਵੀ ਜਾਣ ਦੋ ਉੱਧਰ ਹੀ।
ਇੱਥੇ ਇੱਥੇ ਇੱਧਰ ਸਿੱਧਾ।
ਤਾਂ ਕਰ ਲੈਂਦੇ ਮਾੜੀ ਕਰ ਲਾਂਗੇ ਤਾਂ। ਇੱਧਰ ਨਹੀਂ ਸਹੀ,
ਚੱਕ ਲਾਂਗੇ ਬਾਈ।
ਇੱਧਰ ਨਹੀਂ ਹੋਣਾ।
ਇੱਧਰ ਨਹੀਂ ਸਹੀ, ਪਿੱਛੇ ਜਾਣ ਦੋ।
ਆਵੇ ਨਾਲ ਰਸਤਾ ਤੇ ਹੈਗਾ ਕੰਧ ਦੇ, ਤੇ ਕੰਧ ਨਾਲ ਰਸਤਾ ਹੈਗਾ ਦੇਖੀ।
ਨਹੀਂ ਸਹੀ।
ਨਹੀਂ, ਉਹਦੇ ਟੋਆ ਵਾ ਸ਼ਾਇਦ।
ਜਾ ਮਗਰੋਂ ਦੀ
ਉਧਰ ਦੀ ਨਹੀਂ ਇਹ ਤਾਂ ਚੱਕ ਵੀ ਲਵਾਂਗੇ ਕਿਹੜਾ। ਹਾਂਜੀ ਸਰ।
ਗੋਰੇ
ਜੀ ਜੀ। ਹੈਲੋ
ਓਏ,
ਇੱਧਰ ਦੀ ਜਾਂਦਾ ਆ ਹੱਲਾ।
ਏਦਾਂ ਕਰਾਂਗੇ ਹਨਾ, ਬਾਅਦ ਚੋਂ ਡੱਬ ਕਰ ਦਿਓ।
ਮਗਰੋਂ ਦੀ ਸੁੱਕੇ ਲੱਗ ਜਾਂਦਾ ਸੁੱਕੇ।
ਹੈਲੋ।
ਹਾਂ
ਹਾਂ, ਮਗਰ ਦੀ ਲੈ ਆ।
ਮਗਰ ਦੀ ਸੁੱਕੇ ਲੱਗ ਜਾਂਦਾ ਜੋ। ਜਾਂ ਤਾਂ ਜਾਂ ਫਿਰ ਇੰਜਨ ਤਾਂ ਟੰਗ ਲਾਂਗੇ।
ਚੱਲੇ ਜਾ।
ਬਸ ਕਰੋ, ਰੁਕ ਜਾਓ, ਇੰਜਨ ਟੰਗਣਾ ਪੈਣਾ ਤਾਂ।
ਲੱਗ ਗਿਆ ਲੱਗ।
ਅੱਛਾ, ਸੋ
ਨੈਟ ਵੀ ਸਪੀਡ ਘੱਟ ਆ ਨਾ।
ਓਏ ਐਂ ਹੀ ਜਾਂਦੇ, ਐਂ ਹੀ ਗਾਂ, ਐਂ ਹੀ ਗਾਂ ਜਾਂਦੇ।
ਖਾ ਪੀ ਕੇ, ਚਾਹ ਪਾਣੀ ਪੀ ਕੇ ਚੱਲੇ ਜੀ, ਤੇ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ ਸਾਰੇ ਪਰਿਵਾਰਾਂ ਤੇ।
ਬਾਏ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਓਏ ਤੂੰ ਮਗਰ ਚੱਲ ਜਾ, ਅੱਗੇ ਡੂੰਘਾ ਪਾਣੀ ਆਣਾ, ਮੈਂ ਚੜ ਜੂ ਅੱਗੇ।
ਚਲੋ ਜੀ ਪਰਮਜੀਤ ਬਾਈ, ਤੇ ਇੱਧਰ ਵਾਹਿਗੁਰੂ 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 ਭਲੀ ਕਰੀਂ ਦਾਤਿਆ।
ਤੁਹਾਨੂੰ ਮੈਂ ਕਹਿੰਦਾ ਤਾਂ ਬੰਦ ਕੀ ਗਿਆ ਜੀ।
ਵੱਜੇ ਪਏ ਆ। ਹੋ ਜਾ ਬੰਨ ਵੱਜੇ।
ਆ ਲੋਕਾਂ ਦੀ ਮੱਕੀ ਹੈ ਨਾ।
ਪੀਆ ਸਾਹਿਬ ਸੁੱਖਾ ਖੜਾ ਤੇ ਚਾਹ ਪਾਣੀ ਪਿਆਇਆ, ਫੇਰ ਵੀ ਦੇਖ ਲਓ ਤੇ ਸਲੂਟ ਆ ਮਾਝੇ ਵਾਲਿਆਂ ਨੂੰ। ਅੱਛਾ ਜੀ,
ਪਹਿਲਾਂ ਨਹੀਂ ਤੇ ਬੜੇ ਦਿਨਾਂ ਦੀ ਡਟੀ ਹੋਈ ਸੀ ਇੱਥੇ।
ਅੱਛਾ, ਫਿਰ ਮਜਬੂਰੀ ਨਾਲ ਛੱਡਣਾ ਪਿਆ ਘਰ, ਮਜਬੂਰੀ ਨਾਲ ਛੱਡਣਾ ਪਿਆ ਜੀ।
ਹਾਂਜੀ, ਇਹ ਇਸ ਘਰ ਦੇ ਵਿੱਚ ਫੈਮਿਲੀ ਆ ਜੀ। ਨਹੀਂ ਰਹਿ ਰਹੇ ਆ।
ਅੱਛਾ ਜੀ,
ਅੱਛਾ, ਉੱਚਾ ਥੋੜਾ ਜਿਹਾ। ਆਹ ਦੇਖੋ ਘਰ, ਟਰੈਕਟਰ ਵਗੈਰਾ ਸਾਰੇ ਡੁੱਬੇ ਹੋਏ ਆ।
ਅੱਛਾ, ਹਾਂਜੀ, ਵਾਹਿ,
ਮਕਾਨ ਉੱਚੇ ਪਾਏ ਕਰਕੇ ਬਚਾਅ ਵਾ।
ਇਹਦੇ ਪਰਿਵਾਰ ਫੈਮਿਲੀ ਵਿੱਚ ਰਹਿੰਦੇ।
ਅੱਛਾ ਜੀ,
ਭਾਬੀ, ਗੁੜੀਆ ਕਿੱਥੇ ਆ? ਸਾਡੇ ਮੈਂ ਮਿਲਾਉਣਾ ਹੀ ਆਏ ਸੀ।
ਅੱਛਾ। ਉਹ ਕਿਸ਼ਤੀਆਂ ਲੈ ਕੇ ਖੜੇ ਸਾਡੇ ਪਹਿਲਾਂ।
ਹਾਂਜੀ ਹਾਂਜੀ, ਉਹ ਦੂਜੇ ਐਸ ਟੀ ਆਰ ਰੱਖੀ ਆ।
ਭਾਈ ਉਹਨਾਂ ਨੂੰ ਇੱਕ ਚੀਜ਼ ਵਿਖਾਉਣੀ ਆ, ਸਰਪ੍ਰਾਈਜ਼ ਦੇਣਾ ਲਾਗੇ ਜਾ ਕੇ ਤੇ ਲੋਕਲ ਹੀ ਹੋਊਗਾ ਤੇ ਸੱਚੀ ਹੋਊ।
ਹੈਲੋ।
ਅੱਛਾ, thank you, thank ਅੱਛਾ, ਆ ਆਪਣਾ ਘਰ ਹੈ।
ਇਹ ਮੇਰਾ ਘਰ ਹੈ ਜੀ ਸਰਪੰਚ ਸਾਹਿਬ ਦੇ। ਹਾਂਜੀ ਹਾਂਜੀ, ਪੱਕਾ। ਮੈਂ ਦੇ ਹਿਸਾਬ ਨਾਲ ਅੱਗੇ ਛੋਟੇ ਜਿਹੇ ਫਾਰਮ ਤੇ ਲੈ ਕੇ ਜਾਂਦਾ ਵਾ ਉੱਥੇ ਨੇੜੇ।
ਇਹ ਪਹਿਲਾਂ ਵੀ ਪਹਿਲਾਂ ਵੀ ਪਾਣੀ ਆਇਆ ਕਦੇ?
ਹਾਂਜੀ ਹਾਂਜੀ।
ਇਹ ਤੁਹਾਡਾ ਘਰ ਹੈ?
ਹਾਂਜੀ, ਸਰਪੰਚ ਸਾਹਿਬ ਦਾ ਘਰ ਹੈ।
ਤੇਈ ਚ ਵੀ ਪਾਣੀ ਆਇਆ ਸੀ ਇੱਥੇ।
ਤੇ ਵੀ ਉੱਨੀ ਵੀ
ਇਹ ਵੀ ਹੈ।
ਦੋ ਸਾਲ ਬਾਅਦ ਆਈ ਜਾਂਦਾ।
ਇਹ ਸਾਰਾ ਸਿਸਟਮ ਜਿਵੇਂ ਠੀਕ ਹੋਣ ਨੂੰ ਕਿੰਨਾ ਟਾਈਮ ਲੱਗੂਗਾ?
ਦੇਖੋ ਭੈਣ ਜੀ, ਪਿਛਲੀ ਵਾਰੀ ਤਿੰਨ ਸਾਲ ਉਹਤੇ ਸੌਰੀ ਤਿੰਨ ਮਹੀਨੇ ਲੱਗੇ ਸੀ ਤੇ ਹੁਣ ਦੇਖੋ ਕਿੰਨਾ ਲੱਗਦਾ ਜੀ।
ਅੱਛਾ ਜੀ,
ਮਿਹਰ ਕਰੇ ਪਰਮਾਤਮਾ।
ਬਹੁਤ ਔਖਾ ਵਾ।
ਮਿਹਰ ਕਰੇ ਜੀ ਵਾਹਿਗੁਰੂ, ਮਿਹਰ ਕਰੇ ਦਾਤਾ।
ਜਾਈਏ ਜਾ ਕੇ ਘਰਾਂ ਸਰਵੇ ਕਰਾਈ ਹੈ, ਜਿਨ੍ਹਾਂ ਨੂੰ ਕੋਈ ਚੀਜ਼ ਦੀ ਲੋੜ ਹੈ ਨਾ ਤੇ ਹਰ ਚੀਜ਼ ਉਹਨਾਂ ਤੱਕ ਸਹੀ ਪਹੁੰਚ ਜਾਵੇ, ਉਹੀ ਕਰਨ ਆਇਆ।
ਵਾਹਿਗੁਰੂ ਮਿਹਰ ਕਰੇ ਸਾਡੇ ਪੰਜਾਬ ਤੇ। ਬਹੁਤ ਬੁਰਾ ਹਾਲ ਆ, ਬਹੁਤ ਬੁਰਾ ਹਾਲ ਆ।
ਤੇ ਘਰ ਦੇ ਢੁੱਬੇ ਸਾਰੇ ਹੇਲ ਆ।
ਲੋੜ ਆ ਹੁਣ ਜਿੰਨੇ ਵੀ ਸਾਡੇ ਭੈਣ ਭਰਾ ਮੋਢੇ ਨਾਲ ਮੋਢਾ ਜੋੜ ਕੇ ਖੜੋ, ਜ਼ਰੂਰੀ ਆ, ਕਿਉਂਕਿ ਤੇਈ ਚ ਵੀ ਨੁਕਸਾਨ ਹੋਇਆ, ਹੁਣ ਪੱਚੀ ਚ ਨੁਕਸਾਨ ਹੋ ਗਿਆ, ਕਿੱਥੋਂ ਲੋਟ ਆਊਗਾ ਕੰਮ, ਕਿੱਥੋਂ ਸਰਵਾਈਵ ਕਰਨਗੇ?
ਅੱਛਾ, ਪਿੰਡ ਆ ਗਿਆ ਘਰ ਇਹਨਾਂ ਦਾ।
ਜੇ ਜੰਗ ਲੱਗਦੀ ਆ ਤਾਂ ਵੀ ਸਾਡੇ ਪੰਜਾਬ ਨੂੰ ਨੁਕਸਾਨ ਹੈ, ਜੇ ਮਤਲਬ, ਪਰ ਫਿਰ ਵੀ ਸਲੂਟ ਆ ਸਾਡੇ ਪੰਜਾਬ ਨੂੰ ਤੇ ਪੰਜਾਬੀਆਂ ਨੂੰ ਵੀ ਫਿਰ ਵੀ ਸਰਵਾਈਵ ਕਰਦੇ ਆ।
ਸੁੱਖਾ ਲੈ ਕੇ ਜਾ ਰਿਹਾ ਮੈਨੂੰ, ਸੁੱਖਾ ਲੈ ਕੇ ਜਾ ਰਿਹਾ,
ਹਾਂ, ਰਹਿਣੇ ਕੋਈ ਟੈਨਸ਼ਨ ਨਾ ਲਓ, ਬੇਫਿਕਰ ਹੋ।
ਡੁੱਬੋ ਕੇ ਮੁੜੂਗਾ।
ਇੰਸਟਾ ਤੇ ਲਾਈਵ ਹੋ ਜਾਣਾ, ਡਾਊਨਲੋਡ ਕਰ ਲਾਂਗੇ ਇਹਨੂੰ।
ਬੋਲਾ ਪਾਣੀ ਵੀ ਹੈ, ਕਮਾਲ ਹੀ ਆ।
ਬਹੁਤ ਜ਼ਿਆਦੇ
ਆਇਆ ਜਾਂਦੇ ਆ ਇੱਧਰੋਂ ਫੜਿਆ ਤਰੀਕੇ ਨਾਲ
ਵੀਡੀਓ ਵੀਡੀਓ ਬਣਾ ਸਾਰੇ ਦੀ ਭਾਈ, ਸਾਰੇ ਪਾਣੀ
ਗੁਰੂ ਘਰ ਆ, ਵਾਹਿਗੁਰੂ
ਪਾਣੀ ਉੱਧਰ
ਇੱਧਰ ਹੀ ਆ ਗਿਆ ਬਸ ਸਾਡੀ।
ਸੱਚਾ ਪਾਤਸ਼ਾਹ ਮੇਰਾ ਭਰਿਆ
ਨੈਟ ਨਹੀਂ ਹੈਗਾ।
ਨੈਟ ਸਲੋ।
ਨੈਟ ਮੈਂ ਲਾ।
ਪਾਣੀ ਜਿਹੜਾ ਸਰਵੇ ਕਰਨ ਚੱਲੇ।
ਸੋ ਸਾਰਾ ਪੱਚੀ ਤੋਂ ਤੀਹ ਪਿੰਡ ਆ ਜਿਹੜੇ ਡੁੱਬ ਚੁੱਕੇ ਆ।
ਹਾਂਜੀ ਜੀ, ਫਿਰ ਇੱਕ ਵਾਰੀ ਸੇਵਾ ਦੇ ਵਿੱਚ ਪੁੱਜ ਪਏ ਆ, ਰੱਬ ਦਾ ਨਾਮ ਲੈ ਕੇ, ਧੰਨ ਗੁਰੂ ਰਾਮਦਾਸ ਦਾ ਨਾਮ ਲੈ ਕੇ, ਤੇ ਸੇਵਾ ਨਿਭਾਵਾਂਗੇ ਜਿੰਨੀ ਜੋਗੇ ਹੋਏ ਬਾਈ, ਪੂਰੀ
ਪੰਦਰਾਂ ਪੰਦਰਾਂ ਫੁੱਟ ਪਾਣੀ, ਕਦੇ ਪੰਜ ਫੁੱਟ ਪਾਣੀ। ਤੇ ਆਹ ਸਪੈਦੇ ਤੁਸੀਂ ਦੇਖ ਲਓ ਕਿੱਡੇ ਲੰਮੇ ਹੁੰਦੇ ਆ
ਚਾਰ ਚੁਫੇਰੇ ਸਾਰੇ ਨੇ
ਪਰਮਾਤਮਾ ਦਾ ਨਾਮ ਲੈ ਕੇ, ਸੱਚੇ ਪਾਤਸ਼ਾਹ ਦਾ ਨਾਮ ਲੈ ਕੇ ਪੂਰੀ ਸੇਵਾ
ਸਪੈਦੇ। ਸੋ
ਨੈਟ ਚੱਲਦਾ ਨਹੀਂ ਹੁਣ ਇੱਥੇ ਹੀ।
ਕਰ ਹੁੰਦਾ ਵਾ ਹਨਾ। ਕਈ ਬੰਦਿਆਂ ਨੇ ਕਹਿ ਦੇਣਾ ਇਹਨੂੰ ਕੈਂਸਲ ਕਰ ਦਿਓ।
ਹੁਣ ਚਲਾਓ। ਆਹ ਸਪੈਦਿਆਂ ਦੇ ਕਿੱਡੇ ਕਿੱਡੇ ਕੱਦ ਸੀ।
ਜਿੰਨੀ ਜੋਗੇ ਹੋਏ ਪੂਰੀ ਸੇਵਾ ਨਿਭਾਵਾਂਗੇ ਬਾਈ, ਜਦੋਂ ਕਹਿੰਦੇ ਆ ਦਿਲੋਂ
ਕੱਟ ਕੇ ਫੇਰ ਬਣਾ ਲਈ ਭਲਾ।
ਫਿਰ ਕਿਸ਼ਤੀ
ਭੂਤ ਭੂਤ ਉਹਦੇ ਭਾ Bhana Bhgoada ਨੂੰ ਆਏ ਆ।
ਠੀਕ ਹੈ।
ਇਹ ਭਤੀਜਾ ਜੀ ਮੇਰਾ। ਵੈਸੇ ਰਿਕਾਰਡਿੰਗ ਕਰ ਲਓ, ਨਹੀਂ ਤਾਂ ਵੈਸੇ ਵੀਡੀਓ ਰਿਕਾਰਡਿੰਗ ਕਰ ਲਓ,
ਹੈਂ ਹਾਂਜੀ,
ਰੱਬ ਦਾ ਨਾਮ ਲੈ ਕੇ ਆਪਾਂ ਪੁੱਜੇ ਆ, ਸੇਵਾ ਕਰ ਲਈ
ਵੀਡੀਓ ਰਿਕਾਰਡਿੰਗ ਕਰ ਲਓ ਹਨਾ।
ਹਾਂ ਆਹ ਦੇਖ ਲਓ ਪੂਰਾ ਘਰ ਆ ਜਿਹੜਾ ਕਿੱਡਾ ਸੀਗਾ ਜਿਹੜਾ ਡੁੱਬ ਗਿਆ ਵਿੱਚ।
ਆ। ਮੋੜ ਆ ਪੂਰੀ ਇਹਨਾਂ ਦਾ ਚੱਕਣਾ ਸਾਰਾ ਪਿੰਡ ਆਰ ਬਾਈ ਬਣ ਕੇ ਸਾਰੇ ਜਣੇ ਸਾਥ ਦਿਓ, ਵੱਧ ਤੋਂ ਵੱਧ
ਆਹ ਪਿੰਡ ਦੇਖ ਲਓ ਸਾਰਾ ਡੁੱਬਿਆ
ਮੇਰਾ ਵੀ ਦੱਸ ਨਾਲ ਲੋਕਾਂ ਨੂੰ ਵੱਧ ਤੋਂ ਵੱਧ ਲੋਕ ਸਾਥ ਦਿਓ।
ਬਾਕੀ ਵੀਰੇ ਬਹੁਤ ਧੰਨਵਾਦ ਆਪਦਾ ਵੀ ਬਹੁਤ ਹਾਂ।
ਅਸੀਂ ਸਰਵੇ ਕਰਨਾ ਹੈ, ਲੋਕਾਂ ਨੂੰ ਜਿਹੜੀ ਜ਼ਰੂਰਤ ਆ ਅਸੀਂ ਉਹ
ਤੇ
ਮੈਂ ਕਿਹਾ ਉਧਰ ਨਹੀਂ ਜਾਣਾ, ਲੋਕਾਂ ਦੇਣੇ ਨਹੀਂ।
ਪਹੁੰਚਦੀ ਕਰਾਂਗੇ, ਉਹਨਾਂ ਤੱਕ ਸਹੀ ਚੀਜ਼ ਪਹੁੰਚੇ, ਠੀਕ ਹੈ ਕਿ ਨਹੀਂ? ਕੋਈ ਗਲਤ ਚੀਜ਼ ਨਾ ਇਸਤੇਮਾਲ ਨਾ ਹੋਵੇ। ਆ ਦੇਖੋ ਇੱਧਰ ਚਾਰ ਸਵੇਰੇ ਇਹ ਤਾਂ
ਚੱਲ ਦੱਸ ਦਿਓ
ਡੁੱਬਿਆ ਹੋਇਆ
ਸੋਲਰ ਡੁੱਬ ਗਏ ਸਾਰਾ ਕੁਝ।
ਨਹੀਂ ਜਾਣਾ।
ਕਿੰਨਾ ਨੁਕਸਾਨ ਹੋ ਚੁੱਕਿਆ। ਦੇਖੋ ਕੋਠੀ ਕਿੱਡੀ ਵੱਡੀ,
ਆਹ ਸੱਤ ਫੁੱਟ ਪਾਣੀ ਹੈਗਾ ਡੂੰਘਾ?
ਹਾਂਜੀ,
ਛੇ ਸੱਤ ਫੁੱਟ ਹੋਊਗਾ ਪਾਣੀ ਇੱਥੇ।
ਪੰਜ ਛੇ ਫੁੱਟ ਹੋਣਾ।
ਹੱਥ ਘੁੱਟ ਕੇ ਪਾ ਕੇ ਰੱਖੀ, ਵਿੱਚ ਨਾ ਸਿੱਟ ਲਿਓ। ਤੇ ਚੱਪੂ ਵੀ ਨਾਲ ਆ ਵੀ ਕਈ ਵਾਰੀ ਬੰਦਾ।
ਗੋਰੇ ਉਹ ਲਾ ਦੇ ਕੋਲ
ਕਿਹਨੂੰ ਲਾਵਾਂ ਘਰੇ?
ਘਰੇ, ਉਹਨਾਂ ਭੱਲੇ ਘਰੇ ਦੱਸ ਦੇਣਗੇ।
ਆਹ ਦੇਖ ਲਓ ਝੋਨਾ, ਇਹ ਕਿੱਥੋਂ ਹੁਣ ਹੋ ਜੂ।
ਮੇਰਾ ਤੁਹਾਡੀ ਵੀਡੀਓ ਤੇ ਕਮੈਂਟ ਵੀ ਹੁੰਦਾ।
ਅੱਛਾ ਜੀ, ਕੋਈ ਨਹੀਂ, ਹੁਣ ਮੈਂ ਰਿਪਲਾਈ ਕਰਿਆ ਕਰੂੰਗਾ ਜੀ, ਮੈਂ ਨੰਬਰ ਦੇ ਕੇ ਜਾਊਂ ਤੁਹਾਨੂੰ।
ਹਾਂਜੀ।
ਉਹ ਆਹ ਦੇਖ ਲਓ ਨੈਟ ਫੁੱਟ ਗਿਆ
ਸਭ ਤੋਂ ਵੱਡੀ ਗੱਲ ਤਾਂ ਇਹ ਕਿਸਾਨ ਨੇ ਪਹਿਲਾਂ ਵਾਹਿਆ, ਬੀਜਿਆ, ਸਾਰਾ ਕੁਝ ਕਰਿਆ, ਫਿਰ ਝੋਨੇ ਲੇਬਰ ਦੇ ਦਿੱਤੇ।
ਆਹ ਸਰਕਾਰੀ ਆ ਬਾਈ, ਸਰਵੇ ਕਰਨ ਆਏ ਅਸੀਂ ਬਾਈ।
ਹਾਂਜੀ,
ਇਹ ਵਾਈਫ ਆ, ਇਹ ਆਪਣਾ ਦੋਸਤ ਆ, ਇਹ ਵੀ ਅਮਰੀਕਾ ਤੋਂ ਆ।
ਅੱਛਾ ਅੱਛਾ, ਸਤਿ ਸ਼੍ਰੀ ਅਕਾਲ ਜੀ। ਨੈਟ ਕੱਟਿਆ ਜਾਂਦਾ ਆ।
ਦੁਨੀਆ ਬਹੁਤ ਆ।
ਠੀਕ ਹੋ? ਵਧੀਆ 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 ਬਾਈ, ਹੋਰ ਸੈੱਟ ਆ? ਤੇ ਆਹ ਦੇਖ ਲਓ ਝੋਨਾ
ਹਾਂ, ਪੂਰਾ ਪੁੱਛਣਾ ਤੂੰ। ਆ ਲੈ, ਸਾਰੇ ਪੂਰਾ ਹੀ ਪਾਣੀ ਪਾਣੀ ਟੱਚ ਕਰਦਾ ਉੱਤੇ ਲਾ ਲੈ ਫੋਨ।
ਹਾਂ, ਤਾਂ ਲਾਦੀ ਨੂੰ ਕਹਿਤਾ।
ਜੱਟਾ
ਉਹਨਾਂ ਨੇ ਕਿ ਮੂਹਰੋਂ ਲਾਓ ਸ਼ਾਟ,
ਹੈ।
ਪੂਰੇ ਪਾਣੀ 'ਚ ਫਿਰਦੇ ਆ।
ਉਹ ਮੂਹਰੋਂ ਫੜਾਓ ਕੈਮਰਾ।
ਹਾਂ, ਖੜ ਜਾ।
ਉਹਨਾਂ ਨੂੰ ਦੇ ਦੇ ਮੂਹਰੇ, ਕੋਈ ਨਹੀਂ। ਮੈਂ ਕਿਹਾ ਤੁਸੀਂ ਸਿੱਧੂ ਮੂਸੇਵਾਲੇ ਦੇ ਭਰਾ ਹੀ।
ਹਾਂਜੀ।